ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਪੁੱਛੋ, ਠੀਕ ਠਾਕ, ਖੁਸ਼ਬਾਸ਼ ਹੋ? ਇਹ ਪਹਿਲੀ ਵੀਡੀਓ ਡੇਰੇ ਤੋਂ ਸਵੇਰ ਸਵੇਰ ਦੀ, ਸਵੇਰ ਤਾਂ ਨਹੀਂ ਵੈਸੇ ਸਾਢੇ ਅੱਠ ਹੋ ਗਏ ਆ, ਪਰ ਲੱਗਦਾ ਸਵੇਰ ਹੀ ਹੈ। ਜਦੋਂ ਨਾ ਬੱਚੇ ਨੂੰ ਕਿਸੇ ਸਕੂਲ 'ਚ ਪਾਉਣਾ ਹੁੰਦਾ ਵਾ ਤੇ ਸਾਡੀ ਕੋਸ਼ਿਸ਼ ਹੁੰਦੀ ਸੀ ਪੁੱਛਦੇ ਹਾਂ ਵੀ ਸਕੂਲ ਵਧੀਆ ਕਿਹੜਾ, ਅਹ ਇਹਦੇ ਲਾਜ਼ ਕਿੰਨੇ ਸਟ੍ਰਿਕਟ ਨੇ ਇੱਥੇ, ਟੀਚਰ ਕਿੰਨੇ ਸਟ੍ਰਿਕਟ ਨੇ ਇੱਥੇ, ਯੂਨੀਫਾਰਮ ਦਾ ਕੀ ਹੈ ਨਾ ਪ੍ਰੋਸੈਸ ਹੈ, ਰਿਜ਼ਲਟ ਕੀ ਹੈ। ਅਸੀਂ ਕਦੀ ਆਪਣੇ ਬੱਚੇ ਨੂੰ ਐਸੇ ਸਕੂਲ 'ਚ ਨਹੀਂ ਪਾਉਂਦੇ ਜਿੱਥੇ ਨਾ ਤੇ ਵਰਦੀ ਹੋਵੇ, ਅਵਾਰਾ ਜਿਹੇ ਨਿਆਣੇ ਖੇਡਣ ਦੇ ਹੋਣ, ਹੈਂ, ਅੱਧੀ ਛੁੱਟੀ ਵੇਲੇ ਪੂਰਾ ਮੁਹੱਲਾ ਦੁਖੀ ਕੀਤਾ ਹੋਵੇ। ਅਜੇ ਸਿਰਫ ਇਹ ਸੰਸਾਰੀ ਪੜ੍ਹਾਈ ਦੀ ਗੱਲ ਕਰ ਰਿਹਾ ਮੈਂ, ਛੋਟੀਆਂ ਛੋਟੀਆਂ ਚੀਜ਼ਾਂ ਤੁਸੀਂ ਉਪਲਬਧੀਆਂ ਕਰਨੀਆਂ, ਕਿਸੇ ਨੇ ਇੱਕ ਨਿੱਕਾ ਡਾਕਟਰ ਬਣ ਜਾਣਾ ਜਾਂ ਕਿਸੇ ਨੇ ਕੁਛ ਇੰਜੀਨੀਅਰ ਬਣ ਜਾਣਾ ਨਾ, ਜਾਂ ਕੋਈ ਮਾੜੀ ਮੋਟੀ ਰੋਟੀ ਪਾਣੀ ਪ੍ਰਬੰਧ ਕਰਨਾ। ਅਜੇ ਬਹੁਤ ਛੋਟੀ ਚੀਜ਼ ਕਰਨੀ ਆਪਾਂ, ਤੇ ਅਸੀਂ ਲੱਭਦੇ ਹਾਂ ਕਿ ਬੱਚਾ ਯਾਰ ਵਧੀਆ ਸਕੂਲ ਕਿਹੜਾ ਜੀ, ਇਹ ਫਲਾਨਾ ਸਕੂਲ ਬੜਾ ਸਟ੍ਰਿਕਟ ਹੈ, ਇੱਥੇ ਜੀ ਵਰਦੀ ਜੇ ਗੰਦੀ ਹੋਈ ਨੰਬਰ ਕੱਟੇ ਜਾਂਦੇ, ਨਹੁੰ ਚੈੱਕ ਹੁੰਦੇ ਆ ਤੇ ਅਹ, ਪਟਕਾ ਚੈੱਕ ਹੁੰਦਾ ਹੈ, ਜਾਂ ਵਰਦੀ 'ਚ ਬੂ- ਬੂਟ ਚੈੱਕ ਹੁੰਦੇ ਆ, ਨਗਰ ਕੱਲ ਬੂਟ ਚੈੱਕ ਹੁੰਦੇ ਆ ਤੇ ਨੰਬਰ ਕੱਟੇ ਜਾਂਦੇ ਨੇ, ਹਨਾ, ਐਗਜ਼ਾਮ ਹੁੰਦੇ ਨੇ, ਸਭ ਕੁਝ ਚੈੱਕ ਕਰਦੇ ਆ। ਸਰਕਾਰੀ ਸਕੂਲ ਤਾਂ ਆਲਮੋਸਟ ਬੰਦ ਹੀ ਹੋ ਚੁੱਕੇ ਨੇ ਨਾ। ਪਰ ਜਦੋਂ ਧਰਮ ਦੀ ਗੱਲ ਆਉਂਦੀ ਹੈ, ਅਸੀਂ ਉਹ ਸਕੂਲ ਚੁਣਦੇ ਹਾਂ ਜਿਹੜੇ ਅਵਾਰਾ ਜਿਹੇ ਨੇ, ਜਿਨ੍ਹਾਂ 'ਚ ਕੋਈ ਵਰਦੀ ਨਹੀਂ ਹੈ, ਜਿਨ੍ਹਾਂ ਦਾ ਕੋਈ ਰਿਜ਼ਲਟ ਨਹੀਂ ਹੈ, ਜਿਨ੍ਹਾਂ ਦਾ ਕੋਈ ਬੈਕਗ੍ਰਾਉਂਡ ਨਹੀਂ ਹੈ, ਜਿਨ੍ਹਾਂ ਦੀ ਸਮਾਜ ਨੂੰ ਕੋਈ ਦੇਣ ਨਹੀਂ ਹੈ। ਮੈਂ ਗੱਲ ਕਰ ਰਿਹਾ ਕਿ ਇਹ ਜਿਹੜੇ ਸੋ ਕਾਲਡ ਜਿਹੜੇ ਮੈਕ ਸਿੱਖਸ ਨੇ ਆ ਅੰਗਰੇਜ਼ਾਂ ਵੇਲੇ ਦੇ, ਜਾਂ ਸਿੱਖ ਲਾਮੀ ਨੇ, ਜਿਨ੍ਹਾਂ ਦੇ ਇਸਲਾਮ ਦੀ ਜਿਹੜੀ ਹੈ ਪਾਤ ਚੜ੍ਹੀ ਹੋਈ ਹੈ, ਸੋ ਕਾਲਡ ਮਾਡਰਨ ਕਹਿੰਦੇ ਆਪਣੇ ਆਪ ਨੂੰ ਵੀ ਅਸੀਂ ਮਾਡਰਨ ਸਿੱਖ ਹਾਂ। ਸਿੱਖ ਸਿੱਖ ਹੁੰਦਾ ਹੈ, ਪਰ ਸਿੱਖ ਤੇ ਕੋਈ ਵੀ ਹੋ ਸਕਦਾ ਹੈ। ਕੋਈ ਦਾੜ੍ਹੀ ਕੱਟਿਆ ਸਿੱਖ ਹੈ, ਕਿਸੇ ਟਿੰਨ ਕੱਢੀ ਕਹਿੰਦਾ ਉਹ ਵੀ ਸਿੱਖ ਹੈ। ਆ ਜੇਜ਼ੀ ਬੀ ਗੰਦੇ ਗਾਣੇ ਗਾਉਂਦਾ ਕਹਿੰਦਾ ਮੈਂ ਵੀ ਸਿੱਖ ਹਾਂ, ਦਲਜੀਤ ਕਹਿੰਦਾ ਮੈਂ ਵੀ ਸਿੱਖ ਹਾਂ। ਸੋ ਸਿੱਖ ਹੋਣਾ ਕੋਈ ਐਡੀ ਵੱਡੀ ਗੱਲ ਨਹੀਂ, ਸਿੱਖ ਤੇ ਕੋਈ ਵੀ ਹੋ ਸਕਦਾ ਹੈ, ਠੀਕ ਹੈ ਨਾ। ਇੱਕ ਨੇ ਉਹ ਟਿੰਡ ਜਿਹੀ ਕੱਢੀ, ਉਹ ਵੀ ਕਹਿੰਦਾ ਮੈਂ ਵੀ ਸਿੱਖ ਹਾਂ। ਇੱਕ ਨੇ ਮੁੱਛਾਂ ਐਂ ਕੱਢੀਆਂ ਜਿਵੇਂ ਸਲਵਾਰ ਸੁੱਕਣੇ ਪਾਈ ਹੋਵੇ, ਕਹਿੰਦਾ ਮੈਂ ਵੀ ਸਿੱਖ ਹਾਂ। ਸਿੱਖ ਤੇ ਕੋਈ ਵੀ ਹੈ। ਕਬੀਰ ਸਿੱਖ ਸ਼ਾਖਾ ਬਹੁਤੇ ਕੀਏ, ਕੇਸਿਓ ਕੀਓ ਨਾ ਮੀਤ, ਚਾਲੇ ਥੇ ਹਰ ਮਿਲਣ ਕੋ ਵਿੱਚੇ ਅਟਕਿਓ ਚੀਤ। ਸਿੱਖ ਤੇ ਕਬੀਰ ਸਾਹਿਬ ਵੇਲੇ ਵੀ ਸੀਗੇ। ਜਾਂ ਪੁਨ ਹਮ ਗੋਰਖ ਕੋ ਉਪਰਾਜਾ, ਸਿੱਖ ਰੇ ਤਿਨ ਹੂੰ ਬੜ ਰਾਜਾ। ਸਿੱਖ ਤੇ ਗੋਰਖ ਨੇ ਬਣਾਏ ਸੀ ਆਪਣੇ। ਸਿੱਖ ਹੁੰਦਾ ਡਿਸਾਈਪਲ ਆਪਣਾ।
ਕਿਸੇ ਨੂੰ ਮੰਨਣ ਵਾਲਾ। ਸ਼ਿਸ਼ ਤੋਂ ਸਿੱਖ ਬਣ ਗਿਆ ਨਾ, ਲਰਨਰ। ਸੋ ਜਿਹੜਾ ਅਜੇ ਲਰਨਰ ਹੈ, ਜਿਹੜਾ ਅਜੇ ਇਸ ਧਰਮ ਦੇ ਰਾਹ ਤੇ ਲਰਨ ਕਰ ਰਿਹਾ, ਅਜੇ ਉਸਨੇ ਕੋਈ ਸਿੱਖ ਹੁੰਦਾ ਜਿਵੇਂ ਪ੍ਰੀ ਜਿਹੜੇ ਨਰਸਰੀ ਸਕੂਲ ਹੁੰਦੇ, ਜਿੱਥੇ ਬੱਚੇ ਸਿਰਫ ਖੇਡਦੇ ਹੀ ਆ, ਜਿੱਥੇ ਕੋਈ ਯੂਨੀਫਾਰਮ ਨਹੀਂ ਆ, ਛੋਟੇ ਛੋਟੇ ਬੱਚੇ ਭੇਜ ਦਿੰਦੇ ਮਾਤਾਵਾਂ ਦੂਰ ਕਰਕੇ ਆਪਣੇ ਤੋਂ, ਉਹ ਕਿਉਂਕਿ ਜੌਬਸ ਕਰਦੇ ਅੱਜ ਕੱਲ੍ਹ, ਉਹ ਫਿਰ ਨਿਆਣੇ ਇੱਥੇ ਖੇਡਦੇ ਆ, ਸੌਂਦੇ, ਰੋਟੀ ਪਾਣੀ ਖਾਂਦੇ, ਸ਼ਾਮੀ ਘਰੇ ਆ ਜਾਂਦੇ ਆ। ਕੋਈ ਖਾਸ ਕਾਨੂੰਨ ਨਹੀਂ ਹੈ, ਬਸ ਬੱਚੇ ਨੂੰ ਸੰਭਾਲਣ ਵਾਸਤੇ ਮਾਤਾ ਹੀ ਛੱਡਦੀ ਹੈ ਵੀ ਅਸੀਂ ਆਪਣਾ ਕੰਮ ਕਾਰ ਕਰ ਲਈਏ, ਤੁਸੀਂ ਇਹਨੂੰ ਤਿਆਰ ਕਰੋ ਅਗਲੇ ਸਕੂਲ ਜਾਣ ਵਾਸਤੇ। ਸੋ ਸਿੱਖ ਨੇ, ਸਿੱਖ ਤੇ ਕੋਈ ਸ਼ਰਤ ਆਇਦ ਨਹੀਂ ਹੁੰਦੀ ਵੀ ਫਲਾਨਾ ਹੀ ਸਿੱਖ ਹੋ ਸਕਦਾ ਹੈ। ਕੋਈ ਸਹਿਜਧਾਰੀ ਸਿੱਖ ਹੈ, ਕੋਈ ਰਾਧਾ ਸੁਆਮੀ ਦਾ ਸਿੱਖ ਹੈ, ਉਹ ਵੀ ਸਿੱਖ, ਆਪਣੇ ਸਿੱਖ ਕਹਾਉਂਦੇ ਆ। ਆਹ ਈਸਾਈ ਪੱਗਾਂ ਬੰਨ੍ਹੀ ਬੈਠੇ ਹੁੰਦੇ, ਅਸੀਂ ਵੀ ਸਿੱਖ ਹਾਂ, ਪਰ ਪ੍ਰਚਾਰ ਅਸੀਂ ਬਾਈਬਲ ਦਾ ਕਰਦੇ ਹਾਂ, ਉਹ ਵੀ ਸਿੱਖ ਨੇ, ਹਨਾ। ਸੋ ਸਿੱਖ ਹੋਣਾ ਕੋਈ ਐਡੀ ਵੱਡੀ ਗੱਲ ਨਹੀਂ ਹੈ, ਕੋਈ ਹੋ ਸਕਦਾ। ਪ੍ਰੀ ਜਿਹੜਾ ਨਰਸਰੀ ਸਕੂਲਸ ਹੁੰਦੇ ਨੇ, ਉਹ 'ਚ ਐਂਟਰੀ ਕਿਸੇ ਨੂੰ ਮਿਲ ਜਾਂਦੀ ਹੈ, ਕੋਈ ਐਡੀ ਵੱਡੀ ਗੱਲ ਨਹੀਂ ਹੈ। ਮੈਂ ਉਹਨਾਂ ਪੈਸੇ ਲੈ ਕੇ ਬੱਚੇ ਬੱਚਾ ਆਪਣੇ ਛੱਡ ਆਓ। ਪਤਾ ਲੱਗਦਾ ਜਦ ਤੁਸੀਂ ਕਿਸੇ ਖਾਸ ਸਕੂਲ 'ਚ ਐਂਟਰੀ ਕਰਨੀ ਹੈ। ਪਤਾ ਉਦੋਂ ਲੱਗਦਾ ਜਦ ਤੁਸੀਂ ਕਿਸੇ ਖਾਸ ਥਾਟ ਪ੍ਰੋਸੈਸ ਨੂੰ ਤੁਸੀਂ ਫੋਲੋ ਕਰਨਾ ਹੈ, ਇੱਕ ਖਾਸ ਯੂਨੀਫਾਰਮ ਨੂੰ ਤੁਸੀਂ ਧਾਰਨ ਕਰਨਾ ਹੈ, ਇੱਕ ਖਾਸ ਵਰਦੀ ਨੂੰ ਪਾਉਣਾ ਹੈ। ਗੁਰੂ ਨਾਨਕ ਸਾਹਿਬ ਦੇ ਇਸ ਪੰਥ ਨੂੰ ਚਾਰ ਥੰਮ ਲੱਗੇ ਨੇ, ਚਾਰ ਪੰਥ ਨੇ, ਚਾਰ ਸਕੂਲਸ ਨੇ ਸਾਡੇ: ਉਦਾਸੀਨ, ਨਿਰਮਲੇ, ਸੇਵਾ ਪੰਥੀ ਤੇ ਦਲ ਪੰਥ। ਇਹ ਸਾਡੇ ਚਾਰ ਪੰਥ ਨੇ। ਕਿਹੜੇ 'ਚ ਤੁਸੀਂ ਐਂਟਰੀ ਕਰਨੀ ਹੈ, ਤੁਸੀਂ ਕਿਸ ਸਕੂਲ 'ਚ ਜਾਣਾ ਹੈ, ਇਹ ਜਦ ਸਿੱਖ ਪ੍ਰਪੇਅਰ ਹੋ ਗਿਆ, ਉਹਦੇ ਬਾਅਦ ਉਹ ਡਿਸਾਈਡ ਕਰਦਾ ਕਿ ਮੈਂ ਉਦਾਸੀ ਬਣਨਾ ਹੈ ਜਾਂ ਮੈਂ ਨਿਹੰਗ ਬਣਨਾ ਹੈ, ਨਿਰਮਲ ਸੰਪਰਦਾ 'ਚ ਜਾਣਾ ਹੈ ਜਾਂ ਮੈਂ ਸੇਵਾ ਪੰਥੀ ਬਣਨਾ ਹੈ। ਪਰ ਸਾਨੂੰ ਇਹ ਚੀਜ਼ਾਂ ਪੜ੍ਹਾਈਆਂ ਨਹੀਂ ਗਈਆਂ, ਕਿਉਂਕਿ ਜੇ ਸਿੱਖੀ ਇਹਨੂੰ ਖਤਮ ਕਰਨਾ ਸੀ ਅੰਗਰੇਜ਼ਾਂ ਨੇ, ਤੇ ਕੱਚ ਮਝੋਲਾ ਜਿਹਾ ਪਾ ਕੇ ਰੱਖਤਾ। ਹੁਣ ਹਰ ਉੱਠਦਾ ਕਹਿੰਦਾ ਮੈਂ ਸਿੱਖ ਹਾਂ, ਸਾਰੇ ਤੇ ਸਿੱਖ ਨੇ, ਕੌਣ ਸਿੱਖ ਨਹੀਂ? ਸੋ you know ਮਤਲਬ ਸਿੱਖ ਹੋਣਾ ਕੋਈ ਐਡੀ ਕੋਈ ਬਹੁਤ ਵੱਡੀ ਗੱਲ ਨਹੀਂ। ਮੈਂ ਜਿਵੇਂ ਆਖਿਆ ਤੁਹਾਨੂੰ, ਗੱਲ ਹੈ ਵੀ ਤੁਸੀਂ ਉਹਦੇ ਬਾਅਦ ਕਰਨਾ ਕੀ ਹੈ। ਆਪੇ ਕਹਿਣਗੇ ਸਿੱਖ ਤੇ ਜੀ ਲਰਨਰ ਹੈ, ਡਿਸਾਈਪਲ ਹੈ, ਅਜੇ ਉਹ ਧਰਮ ਦੇ ਰਾਹ ਦੇ ਅਧਿਆਤਮ ਨਾਲ ਸਿੱਖ ਰਿਹਾ ਹੈ। ਜਿਹੜਾ ਸਿੱਖ ਰਿਹਾ ਹੁੰਦਾ ਨਾ, ਉਹਨੂੰ ਬੋਲਣਾ ਨਹੀਂ ਚਾਹੀਦਾ, ਉਹਨੂੰ ਸਿਰਫ ਸਿੱਖਣਾ ਚਾਹੀਦਾ।
Out of syllabus, out of context ਰੌਲਾ ਨਹੀਂ ਪਾਉਣਾ ਚਾਹੀਦਾ। ਸਿੱਖ ਨੂੰ ਸਿਰਫ ਸਿੱਖਣਾ ਚਾਹੀਦਾ। ਜੇ ਸਿੱਖ ਸਿੱਖਣ ਵਾਸਤੇ ਹੈ ਤੇ ਸਿੱਖ ਵਕਤਾ ਕਿਉਂ ਹੈ ਫਿਰ? ਸਿੱਖੇ ਨਾ ਸਿੱਖ ਫਿਰ, ਪਰ ਨਹੀਂ। ਸੋ ਇਹ ਜਿਹੜੇ ਅੱਜ ਜਿਹੜੀ ਨੌਜਵਾਨ ਪੀੜ੍ਹੀ ਹੈ ਨਾ, ਇਹ ਸੌਖਾ ਸੌਖਾ ਜਿਹਾ ਕੰਮ ਭਾਲਦੀ ਹੈ ਵੀ ਚਾਰ ਨਾਰੇ ਖਾਲਿਸਤਾਨ ਦੇ ਮਾਰਤੇ, ਚਾਰ ਗਾਲਾਂ ਸੰਤਾਂ ਨੂੰ ਕੱਢਤੀਆਂ, ਚਾਰ ਗਾਲਾਂ ਕਿਸੇ ਸਰਕਾਰ ਨੂੰ ਕੱਢਤੀਆਂ ਤੇ ਅਸੀਂ ਸਿੱਖ ਹੋ ਗਏ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਹੁਤ ਸਾਰੇ ਧਰਮਾਂ ਬਾਰੇ ਬਹੁਤ ਕੁਛ ਹੈ, ਹਿੰਦੂ ਧਰਮ ਬਾਰੇ ਤਾਂ ਬਹੁਤ ਕੁਛ ਹੈ, ਇਸਲਾਮ ਬਾਰੇ ਵੀ ਕਾਫੀ ਕੁਛ ਹੈ, ਪਰ ਪਾਰਟਿਕੂਲਰਲੀ ਸਿੱਖ ਨੇ ਕੀ ਕਰਨਾ ਹੈ? ਉਹ ਜਿਹਨੂੰ ਪੁੱਛੀਦਾ ਉਹ ਇੱਕੋ ਸ਼ਬਦ ਹੀ, ਗੁਰ ਸਤਿਗੁਰੂ ਕਾ ਸਿੱਖ ਖਾਸੋ ਭਲਕੇ ਉਠ ਨਾਮ ਧਿਆਵੈ। ਅਸੀਂ ਕਹਿੰਦੇ ਭਲਕੇ ਤੇ ਕੱਲ੍ਹ ਹੁੰਦੀ ਹੈ, ਅੱਜ ਕੀ ਕਰੇਗਾ ਉਹ? ਭਲਕੇ ਤੇ ਆਪਾਂ ਕੱਲ੍ਹ ਕਹਿੰਦੇ ਵੀ ਭਲਕੇ ਸਾਡੇ ਘਰ ਆਉਣਾ ਨੇ, ਭਲਕੇ ਹੁੰਦਾ ਕੱਲ੍ਹ। ਸੋ ਭਲਕੇ ਅੱਜ ਕੀ ਕਰੇ? ਆ ਜਿੰਨੇ ਵੀ ਸਿੱਖ ਨੇ ਸਾਰੇ ਇਹ ਅੱਜ ਦੇ ਵਿੱਚ ਨੇ, ਅਜੇ ਕੱਲ੍ਹ ਨਹੀਂ ਆਈ ਇਹਨਾਂ ਦੀ। ਭਲਕੇ ਉਠ ਨਾਮ ਧਿਆਵੈ, ਨਾਮ ਅਜੇ ਧਿਆਉਣਾ ਹੈ, ਅਜੇ ਤਿਆਰੀ ਕਰਦੇ ਪਏ ਨਾ, ਅਜੇ ਟ੍ਰੇਨਿੰਗ ਦੇ ਵਿੱਚ ਨੇ, ਅਜੇ ਇਹ ਬੈਠਣ ਦੇ ਕਾਬਿਲ ਨਹੀਂ ਹੋਏ। ਜਿਵੇਂ ਮੈਂ ਆਖਿਆ ਪ੍ਰੀ ਨਰਸਰੀ ਜਿਹੜੇ ਸਕੂਲ ਹੁੰਦੇ ਨੇ ਉਹ ਕਿਉਂ ਨੇ? ਸਿਰਫ ਬੱਚੇ ਨੂੰ ਮਾਂ ਤੋਂ ਦੂਰ ਰਹਿਣ ਦੀ ਆਦਤ ਪਵੇ, ਬੱਚੇ ਨੂੰ ਘਰੋਂ ਬਾਹਰ ਰਹਿਣ ਦੀ ਆਦਤ ਪਵੇ, ਬੱਚੇ ਨੂੰ ਇਕੱਲੇ ਬੈਠਣ ਦੀ ਆਦਤ ਪਵੇ, ਫਿਰ ਤਾਂ ਕਿ ਉਹ ਆਹਿਸਤਾ ਆਹਿਸਤਾ ਸਕੂਲ 'ਚ ਬੈਠਣਾ ਸਿੱਖੇ। ਸੋ ਇਹ ਜਿਹੜੇ ਸਿੱਖ ਨੇ ਇਹ ਉਸ ਕੈਟਾਗਰੀ ਦੇ ਬੱਚੇ ਨੇ ਜਿਹੜੇ ਇਹ ਸਿੱਖਦੇ ਪਏ ਨੇ। ਅਜੇ ਭਲਕੇ ਉੱਠ, ਭਲਕੇ ਮਤਲਬ ਕੱਲ੍ਹ, ਕੱਲ੍ਹ ਜਦੋਂ ਬੱਚਾ ਤਿਆਰ ਹੋ ਜਾਏਗਾ ਫਿਰ ਸਕੂਲ ਚਲ ਜਾਏਗਾ, ਫਿਰ ਉਹਦੀ ਪੜ੍ਹਾਈ ਸ਼ੁਰੂ ਹੋ ਜਾਏਗੀ, ਹੈ ਨਾ। ਸੋ ਭਲਕੇ ਹੈ, ਅੱਜ ਨਹੀਂ। ਅੱਜ ਕੀ ਕਰੇ? ਅੱਜ ਸਿਰਫ ਸਿੱਖੇ। ਸਿੱਖ ਦੇ ਘਰ ਜਨਮ ਹੋ ਗਿਆ ਨਾ, ਮੁਸਲਮਾਨ ਕਹਾਵਨ ਮੁਸ਼ਕਲ ਜਾਂ ਹੋਏ ਤਾਂ ਮੁਸਲਮਾਨ ਕਹਾਵੇ। ਇਹ ਪੰਕਤੀ ਸਿੱਖ ਵਾਸਤੇ ਵੀ ਇੱਦਾਂ ਲੱਗਦੀ ਹੈ ਵੀ ਕਹਿ ਤੱਕ ਮੈਂ ਸਿੱਖ ਹਾਂ, ਪਰ ਹੋਵੇ ਜੇ ਹੋਵੇ ਤਾਂ ਹੈ ਨਾ ਸਿੱਖ ਹੋਣਾ। ਪਰ ਉਹ ਕਿਉਂਕਿ ਇਹਨਾਂ ਨੂੰ ਕਹਿ ਤਾ ਵੀ ਸਿੱਖ ਸਿੱਖ ਬੜੀ ਵੱਡੀ ਚੀਜ਼ ਹੈ। ਸਿੱਖ ਅਜੇ ਬੱਚਾ ਹੈ, ਸਿੱਖ ਅਜੇ ਸਿੱਖ ਰਿਹਾ ਬੈਠਣਾ। ਜਦੋਂ ਸਿੱਖ ਜੇਗਾ ਫਿਰ ਭਲਕੇ ਉੱਠ ਹਰ ਨਾਮ ਧਿਆਵੇ। ਕੱਲ੍ਹ ਨੂੰ ਤੇ ਫਿਰ ਉੱਠ ਕੇ ਬੈਠੇ ਨਾਮ ਜਪੇਗਾ ਨਾ ਜੇ ਫਿਰ। ਅਜੇ ਨਹੀਂ ਕਰ ਸਕਦਾ, ਇਹ ਸਿਰਫ ਬਹਿਣਾ ਸਿੱਖੇ। ਪਰ ਹੋਇਆ ਕੀ ਕਿ ਨਾ ਤੇ ਪ੍ਰਚਾਰਕਾਂ ਨੇ, ਨਾ ਹੀ ਸੰਪਰਦਾਵਾਂ ਨੇ, ਨਾ ਹੀ ਸਾਡੇ ਕਿਸੇ ਸਕੂਲ ਨੇ ਇਸ ਗੱਲ ਨੂੰ ਇਸ ਗੱਲ ਨੂੰ ਪੜ੍ਹਾਇਆ। ਸੋ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਇਹ ਜਿਹੜੀ ਚੀਜ਼ਾਂ ਬਰੀਕੀ ਦੇ ਨਾਲ ਸਮਝਣ ਵਾਲੀਆਂ ਨੇ, ਜਦ ਤੱਕ ਇਹ ਚੀਜ਼ ਨਹੀਂ ਪੜ੍ਹਾਈ ਜਾਂਦੀ ਹੈ ਨਾ, ਤਦ ਤੱਕ ਤੇ ਸਿੱਖ ਆਪਣੇ ਆਪ ਨੂੰ ਬਹੁਤ ਵੱਡਾ ਸਮਝਦਾ ਹੈ।
ਬਿਮਾਰ ਜਦ ਤੱਕ ਠੀਕ ਨਹੀਂ ਹੋਏਗਾ, ਜਦ ਤੱਕ ਉਹ ਆਪਣੇ ਨੂੰ ਬਿਮਾਰ ਨਹੀਂ ਮੰਨੇਗਾ। ਬਿਮਾਰ ਮੰਨੇਗਾ ਨਾ ਕਿ ਮੈਂ ਬਿਮਾਰ ਹਾਂ, ਤਾਂ ਜਾ ਕੇ ਤੇ ਡ- ਡਾਕਟਰ ਕੋਲ ਜਾਏਗਾ, ਫਿਰ ਦਵਾਈ ਲਏਗਾ। ਇਹਦਾ ਮੰਜੇ ਤੇ ਪਿਆ ਰਹਿੰਦਾ, ਨਹੀਂ ਨਹੀਂ, ਮੇਰਾ ਸਾਰਾ ਸਿਰ ਹੀ ਦੁਖਦਾ, ਕੁਛ ਨਹੀਂ ਹੋਇਆ ਮੈਨੂੰ, ਹਲਕਾ ਜਿਹਾ ਬੁਖਾਰ ਹੈ, ਮੈਂ ਠੀਕ ਹਾਂ, ਕੁਛ ਨਹੀਂ ਹੋਇਆ ਮੈਨੂੰ। ਉਹਨੂੰ ਮੰਨਣਾ ਪੈਣਾ ਕਿ ਮੈਂ ਸੀਰੀਅਸਲੀ ਇਲ ਹਾਂ ਨਾ, ਮੈਂ ਸੀਰੀਅਸਲੀ ਕਿਸੇ ਕੰਡੀਸ਼ਨ ਦੇ ਵਿੱਚ ਹਾਂ, ਮੈਨੂੰ I need to see a doctor. ਆ ਜਿਹੜੇ ਕਾਮਰੇਡ ਜੇ, ਆ ਲਾਲ ਪੀਲੀਆਂ ਪੱਗਾਂ ਜਿਹੀਆਂ ਵਾਲੇ, ਆ ਜਿਹੜੇ ਉਹ ਚਿੱਟੇ ਕੁੜਤੇ ਕਾਲੀਆਂ ਪੱਗਾਂ ਬੰਨੀ ਫਿਰਦੇ, ਦੋ ਦੋ ਸਾਲ ਦੇ ਕੋਰਸ ਕਰਕੇ ਮਿਸ਼ਨਰੀ ਪ੍ਰਚਾਰਕ, ਇਹਨਾਂ ਨੇ ਸਿੱਖੀ ਦਾ ਬੇੜਾ ਗਰਕ ਕਰਤਾ। ਸਾਡਾ ਜਿਹੜਾ ਸੰਪਰਦਾ ਦਾ ਕੋਈ ਨੁਕਸਾਨ ਨਹੀਂ ਇਹਦੇ 'ਚ, ਕਿ ਸਾਡੇ ਜਿਹੜੇ ਉਦਮੀ ਨੇ, ਜਿਹੜੇ ਮਤਲਬ ਮਿਹਨਤ ਕਰਨ ਵਾਲੇ ਨੇ, ਜਿਹੜੇ ਯੋਧੇ ਨੇ, ਜਿਹੜੇ ਅੰਮ੍ਰਿਤ ਲਈ ਉੱਠ ਸਕਦੇ ਨੇ, ਜਿਹੜੇ ਧੂਣੀਆਂ ਲਾ ਸਕਦੇ ਨੇ, ਜਾਂ ਜਿਹੜੇ ਚੌਂਕੜੇ ਲਾ ਸਕਦੇ, ਦੱਸ ਸਕਦੇ ਨੇ, ਜਿਹੜੇ ਜਿਹੜੇ ਉਦਮੀ ਨੇ, ਜਿਹੜੇ ਬਲੀ ਨੇ, ਉਹਨਾਂ ਨੂੰ ਕੋਈ ਦਿੱਕਤ ਨਹੀਂ ਹੋ ਰਹੀ। ਦਿੱਕਤ ਹੋ ਰਹੀ ਜਿਹੜਾ ਆਮ ਬੱਚਾ ਹੈ। ਫਿਰ ਡਰੱਗਸ ਵੱਧ ਰਹੀ ਹੈ ਪੰਜਾਬ ਦੇ ਅੰਦਰ, ਦੁਨੀਆ ਭਰ ਦੇ ਵਿੱਚ, ਫਿਰ ਉਹ ਅਸ਼ਲੀਲਤਾ ਵੱਧ ਰਹੀ ਹੈ। ਇਹਨਾਂ ਸਿੱਖਾਂ ਨੇ ਕੀਤਾ ਵੀ ਕੀ ਹੈਲਪ? ਹਾਂ, ਉਹ ਜਿਹੜੀਆਂ ਪੱਗਾਂ ਬ- ਬੰਨ੍ਹ ਕੇ ਬੜੀ ਪੱਗ ਦਾ ਮਾਨ ਕਰਦੇ, ਉਹ ਪੱਗ ਤੇ ਮੁਸਲਮਾਨ ਵੀ ਬੰਨ੍ਹਦਾ ਹੈ, ਉਹ ਪੱਗ ਤੇ ਈਸਾਈ ਵੀ ਬੰਨ੍ਹਦਾ ਹੈ। ਤੁਹਾਡੇ ਕੋਲ ਮਾਨ ਮਾਨ ਜੋਗਾ ਤੁਹਾਡੇ ਕੋਲ ਬਚਿਆ ਕੀ, ਦੱਸੋ ਮੈਨੂੰ? ਜੋ ਰੂਪ ਤੁਹਾਡਾ ਹੈ, ਉਹ ਰੂਪ ਤਾਂ ਮੁਸਲਮਾਨ ਦਾ ਵੀ ਹੈ। ਅੱਜ ਮੁਸਲਮਾਨ ਇੱਕ ਮੇਰਾ ਉਹ ਮੁੰਡਾ ਮੇ- ਸਾਡੇ ਹੁੰਦਾ ਸੀ ਫੇਸਬੁੱਕ ਦੇ ਉੱਤੇ, ਉਹਦਾ ਫੈਨ ਭਿੰਡਰਾਂ ਵਾਲੇ ਦਾ ਕਰਕੇ, ਮੁਹੰਮਦ ਫੈਨ ਏਦਾਂ ਭਿੰਡਰਾਂ ਵਾਲੇ ਦਾ। ਤੇ ਮੈਂ ਕੁਦਰਤੀ ਕਿਸੇ ਇਸ ਤਰ੍ਹਾਂ ਪੋਸਟ ਤੇ ਗੱਲ ਹੋਈ, ਮੈਂ ਕਿਹਾ ਮੁਹੰਮਦ ਫੈਨ ਭਿੰਡਰਾਂ ਮਤਲਬ ਕੀ? ਕਹਿੰਦਾ ਭਾਜੀ ਮੈਂ ਮੁਸਲਮਾਨ ਹਾਂ। ਮੈਂ ਤੂੰ ਪੱਗ ਕਿਉਂ ਸਾਡੀ ਬੰਨੀ ਹੈ? ਕਹਿੰਦਾ ਕੋਈ ਬੰਨ ਸਕਦਾ ਹੈ। ਮੈਂ ਕਿਹਾ ਪੱਗ ਫਿਰ ਇਸਲਾਮੀ ਪੱਗ ਬੰਨ ਨਾ ਫਿਰ, ਇਹ ਤੇ ਸਾਡੀ ਪੱਗ ਹੈ ਨਾ ਪੰਜਾਬ ਦੀ, ਤੂੰ ਕਿਵੇਂ ਬੰਨ ਸਕਦਾ? ਸੋ ਬੰਨ੍ਹਦਾ ਹੈ। ਅੱਜ ਕੱਲ੍ਹ ਈਸਾਈ ਪੱਗਾਂ ਬੰਨ੍ਹਦੇ ਨੇ, ਜਿੰਨੇ ਪਾਸਟਰਸ ਨੇ ਸਾਰੇ ਪੱਗਾਂ ਵਾਲੇ ਨੇ। ਜਿਹਨੇ ਵਿਨੀਤ ਤੇ ਕੇਸ ਕੀਤਾ ਉਹ ਵੀ ਪੱਗ ਵਾਲਾ ਹੈ। ਜਿਹੜਾ ਇਹਨਾਂ ਦਾ ਮਿੱਠਾ ਜਿਹਾ ਹੈਗਾ ਰਜਿੰਦਰ, ਉਹ ਪੱਤਰਕਾਰ, ਉਹ ਵੀ ਤੇ ਉਹਦੇ ਪੱਗ ਬੰਨ੍ਹਦਾ ਨਾ, ਹੈ ਤੇ ਈਸਾਈ ਹੈ, ਪ੍ਰਚਾਰ ਤੇ ਈਸਾਈ ਮੱਤ ਦਾ ਕਰਦਾ। ਕੋਈ ਨਹੀਂ ਖੇਡਣ ਦੇ, ਵਧੀਆ ਲੱਗਦੀਆਂ ਆਵਾਜ਼ਾਂ। ਕੋਈ ਸਿੱਖ ਹੋਣਾ ਕੋਈ ਐਡਾ ਵੱਡਾ ਕੋਈ ਮਾਰਕਾ ਨਹੀਂ ਜਿਹੜਾ ਤੁਸੀਂ ਮੰਨੀ ਬੈਠੇ ਹੋ। ਤੁਸੀਂ ਗੁਰੂ ਨਾਨਕ ਦੇ ਘਰ ਦੇ ਕਿਸ ਸਕੂਲ ਚ ਜੇ? ਅਜੇ ਤੁਸੀਂ ਗੁਰੂ ਨਾਨਕ ਦੇ ਘਰ ਨਹੀਂ ਆਏ। ਆ ਜਿਹੜੇ ਅ- ਅ- ਬੜੀਆਂ ਪੋਸਟਾਂ ਪਾਉਂਦੇ ਨੇ ਵੀ ਚਰਚਾ ਕਰੋ ਜੀ, ਇਹਦੇ ਵਿੱਚ ਗੁਰਬਾਣੀ ਦੇ ਵਿਚਾਰਿਆ ਕਰੋ ਜੀ, ਇਹ ਤੋਤਾ ਰੱਟਣਾ। ਦੋ ਹਜ਼ਾਰ ਚੌਦਾਂ ਨਹੀਂ, ਦੋ ਹਜ਼ਾਰ ਚਾਰ ਪੰਜ ਤੋਂ ਲੱਗਾ ਹਾਂ। ਇੱਕ ਵੀ ਬੰਦਾ ਇਹਨਾਂ ਦਾ ਜਿਹੜਾ ਉਹ ਨਹੀਂ ਗੁਰਬਾਣੀ ਚਰਚਾ ਕਰ ਸਕਦਾ ਸਾਡੇ ਨਾਲ, ਨਾ ਕੋਈ ਕਰ ਸਕਿਆ। ਮੈਂ ਇੱਕ ਸੈਕਿੰਡ ਵੀਡੀਓ ਪਾਵਾਂਗਾ ਛੋਟੀ, ਜਿਹਦੇ 'ਚ ਮੈਂ ਤੁਹਾਨੂੰ ਕਲਿੱਪ ਕੱਢ ਕੇ ਲਾਵਾਂਗਾ। ਜਿੱਥੇ ਮੈਂ ਗੁਰਬਾਣੀ ਦੀ ਗੱਲ ਕਰਾਂਗਾ ਭੱਜ ਲੈਣਗੇ, ਚਾਹੇ ਉਹ ਕਾਨਪੁਰ ਹੋਵੇ, ਚਾਹੇ ਉਹ ਬੁੱਢਾ ਜਿਹੜਾ ਸੀ ਮੋਹਾਲੀ ਵਾਲਾ ਢਿੱਲੋਂ ਹੋਵੇ, ਜਾਂ ਇਹਨਾਂ ਦੇ ਰੇਡੀਓ ਪ੍ਰੋਗਰਾਮਸ ਹੋਣ, ਜਿੱਥੇ ਵੀ ਗੁਰਬਾਣੀ ਦੀ ਗੱਲ ਆਏਗੀ ਇਹਨਾਂ ਦੀ ਚੀਕਾਂ ਪੈ ਜਾਣਗੀਆਂ। ਜਿਵੇਂ ਢਿੱਲੋਂ ਨੂੰ ਮੈਂ ਕਿਹਾ ਸੀ, ਕਹਿੰਦਾ ਮੈਂ ਕਿਤਾਬ ਲਿਖੀ ਜਪਜੀ ਦਾ ਟੀਕਾ ਕੀਤਾ, ਮੈਂ ਫਿਰ ਇੱਕ ਪੰਕਤੀ ਪੜ੍ਹੀ, ਸ਼ਾਇਦ ਪੰਕਤੀ ਮੈਨੂੰ ਯਾਦ ਨਹੀਂ ਕਿਹੜੀ ਪੜ੍ਹੀ, ਤੇ ਮੈਂ ਕਿਹਾ ਇਹਦੇ ਅਰਥ ਕਰ, ਕਿਤਾਬ ਪੜ੍ਹ ਲਓ ਇਹ, ਤੂੰ ਦੱਸ ਨਾ ਕੀ ਅਰਥ ਕੀਤੇ ਤੇ ਨਹੀਂ ਕਰ ਸਕਦੇ।
ਸੋ ਇਹ ਜੀਵਨ ਤੁਹਾਡਾ ਬਹੁਤ ਘਾਲ ਕਮਾਈ ਕਰਕੇ ਜੀਵਨ ਮਿਲਦਾ ਹੈ। ਚੌਰਾਸੀ ਲੱਖ ਜੂਨ ਭੋਗਣੀ ਪੈਂਦੀ ਹੈ। ਹੁਣ ਤਾਂ ਜਿਹੜੇ ਮਿਸ਼ਨਰੀ ਜੀ ਕਹਿੰਦੇ ਜੀ ਜੂਨਾਂ ਨਹੀਂ ਹੁੰਦੀਆਂ, ਕਿਉਂਕਿ ਈਸਾਈ ਨਹੀਂ ਨਾ ਮੰਨਦੇ, ਸੋ ਇਹ ਵੀ ਨਹੀਂ ਮੰਨਦੇ। ਜੋ ਚੀਜ਼ ਇਸਲਾਮ ਨਹੀਂ ਮੰਨੇਗਾ, ਈਸਾਈਅਤ ਨਹੀਂ ਮੰਨੇਗੀ, ਉਹ ਚੀਜ਼ ਮਿਸ਼ਨਰੀ ਵੀ ਨਹੀਂ ਮੰਨਣਗੇ। ਇਹ ਇੱਕ ਚੀਜ਼ ਨੋਟ ਕਰ ਲਿਓ। ਇਹ ਰੀਇਨਕਾਰਨੇਸ਼ਨ ਨਹੀਂ ਮੰਨਣਗੇ, ਇਹ ਚੌਰਾਸੀ ਲੱਖ ਜੂਨ ਨਹੀਂ ਮੰਨਣਗੇ, ਕਿਉਂਕਿ ਕ੍ਰਿਸਚੀਅਨਿਟੀ ਨਹੀਂ ਮੰਨਦੇ, ਸੋ ਇਹ ਵੀ ਨਹੀਂ ਮੰਨਣਗੇ। ਮਿਸ਼ਨਰੀ ਤਿੰਨ ਥਾਂ ਤੇ ਤੁਹਾਨੂੰ ਤੁਹਾਨੂੰ ਲੱਭੇਗਾ, ਜਾਂ ਤੇ ਕ੍ਰਿਸਚੀਅਨ ਮਿਸ਼ਨਰੀਜ਼ ਹੋਣਗੇ, ਜਾਂ ਉਹਨਾਂ ਦਾ ਬੀ ਵਿੰਗ ਸਿੱਖ ਮਿਸ਼ਨਰੀਜ਼ ਹੋਣਗੇ, ਜਾਂ ਫਿਰ ਮਿਸ਼ਨਰੀ ਇੱਕ ਸੈਕਸ ਪੋਜੀਸ਼ਨ ਹੈ ਉਹ ਹੋਏਗੀ। ਤਿੰਨ ਥਾਂ ਤੁਹਾਨੂੰ ਮਿਸ਼ਨਰੀ ਜਿਹੜਾ ਲੱਭੇਗਾ, ਤੁਸੀਂ ਗੂਗਲ ਸਰਚ ਕਰ ਲਿਓ। ਸੋ ਮੈਂ ਅਕਸਰ ਕਹਿੰਦਾ ਹੁੰਦਾ ਵੀ ਬੱਚੇ ਦਾ ਨਾਮ ਰੱਖਣ ਤੋਂ ਖਾਨਦਾਨ ਦੀ ਅਕਲ ਸਾਹਮਣੇ ਆ ਜਾਂਦੀ ਹੈ। ਜਿਹਨੂੰ ਆਪਣੇ ਬੱਚੇ ਦਾ, ਆਪਣੀ ਸੰਸਥਾ ਦਾ ਨਾਮ ਗੁਰੂ ਗ੍ਰੰਥ ਸਾਹਿਬ ਲੱਭਾ ਨਹੀਂ, ਉਹਨੂੰ ਹੋਰ ਗੁਰੂ ਗ੍ਰੰਥ ਸਾਹਿਬ 'ਚ ਲੱਭਣਾ ਵੀ ਕੀ ਹੈ? ਮਿਸ਼ਨਰੀ ਲਫ਼ਜ਼ ਕਿਤੇ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਹੁੰਦਾ, ਤੁਹਾਨੂੰ ਮਿਲੇਗਾ ਹੀ ਨਹੀਂ। ਸੋ ਜਿਹੜਾ ਜਿਵੇਂ ਆਪਣੇ ਬੱਚੇ ਦੇ ਕਿਸੇ ਨਾਮ ਬੜੇ ਮੈਨੂੰ ਗੁੱਸਾ ਚੜ੍ਹਦਾ, ਉਹ ਪੁੱਠੇ ਦੇ ਨਾਮ ਜਿਹੇ ਰੱਖਦੇ ਬੱਚਿਆਂ ਦੇ, ਯਾਰ ਇਹ ਨਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਨਹੀਂ ਹੈਗੇ, ਨਾ ਇਹਨਾਂ ਨਾਮ ਸਿੱਖਾਂ ਦੇ ਨਾਮ ਲੱਗਦੇ ਨੇ, ਹਨਾ, ਪਰ ਕਿਉਂ ਟ੍ਰੈਂਡਿੰਗ ਦੇ ਵਿੱਚ ਰੱਖ ਲੈਂਦੇ ਨੇ ਬੱਚਿਆਂ ਦੇ ਨਾਮ। ਸੋ ਇਹਨਾਂ ਦਾ ਵੀ ਨਾਮ ਟ੍ਰੈਂਡਿੰਗ ਦੇ ਵਿੱਚ ਹੈ। ਮਿਸ਼ਨਰੀ ਹੁੰਦੇ ਜਿਹੜੇ ਦੂਸਰੇ ਧਰਮ 'ਚ ਘੁਸਪੈਠ ਕਰਦੇ ਆ, ਸੋ ਸਮਝ ਲਓ ਇਹ ਲੋਕ ਕੌਣ ਨੇ। ਫਿਰ ਕਾਮਰੇਡ ਜਿਹੜੇ ਅਜੀ ਬਾਬਾ ਨਾਨਕ ਦੀ ਕਿਰਤੀ ਸੀਗਾ, ਮੈਨੂੰ ਬਾਬਾ ਨਾਨਕ ਚੰਗਾ ਲੱਗਦਾ ਜੋ ਹਲ ਫੜਦਾ। ਹਲ ਤੇ ਬਾਬੇ ਨਾਨਕ ਨੇ ਉਸ ਉਮਰ 'ਚ ਫੜਿਆ ਜੋ ਸਾਰੇ ਕੰਮ ਕਰ ਲਏ, ਚਾਰ ਉਦਾਸੀਆਂ ਕਰ ਲਈਆਂ, ਸੰਸਾਰ ਭ੍ਰਮਣ ਕਰ ਲਿਆ। ਪਹਿਲਾਂ ਬਾਬਾ ਨਾਨਕ ਤੈਨੂੰ ਕਿਉਂ ਨਹੀਂ ਪਸੰਦ ਪਈ? ਕਿਉਂਕਿ ਉਹ ਬਾਣੀ ਪੜ੍ਹਨ ਨੂੰ ਕਹਿੰਦਾ, ਉਹ ਸਾਧਨਾ ਕਰਨ ਨੂੰ ਕਹਿੰਦਾ, ਉਹ ਤਪੱਸਿਆ ਕਰਨ ਨੂੰ ਕਹਿੰਦਾ, ਉਹ ਘਾਲ ਕਮਾਈ ਕਰਨ ਨੂੰ ਕਹਿੰਦਾ, ਉਹ ਘਾਲਣਾ ਘਾਲਣ ਨੂੰ ਕਹਿੰਦਾ। ਉਹ ਨਹੀਂ ਕਰਨਾ, ਕਿਉਂਕਿ ਇਹ ਅਧਰਮੀ ਲੋਕ ਨੇ। ਫਿਰ ਇਹਨਾਂ ਦਾ ਸਮਾਜ ਨੂੰ ਦੇਣ ਵੀ ਕੀ ਹੈ? ਜਿਤਨੇ ਤੁਸੀਂ ਚੈਰੀਟੇਬਲ ਹਸਪੀਟਲ ਦੇਖ ਲਓ, ਤੁਸੀਂ ਸਕੂਲਸ ਦੇਖ ਲਓ, ਇਹ ਉਹਨਾਂ ਲੋਕਾਂ ਦੇ ਹੋਣਗੇ ਜਿਨ੍ਹਾਂ ਨੇ ਧਰਮ ਦੀ ਰਾਹ ਚੁਣੀ ਹੈ। ਕੋਈ ਸੰਤ ਹੋਣਗੇ, ਮਹਾਂਪੁਰਖ ਹੋਣਗੇ। ਜਿਹੜਾ ਇਸ ਰਾਹ ਦਾ ਪਾਂਧੀ ਵੀ ਨਹੀਂ ਹੈ, ਉਹ ਉਹ ਕੋਈ ਭਲੀ ਦਾ ਕੰਮ, ਭਲੇ ਦਾ ਕੰਮ ਵੀ ਨਹੀਂ ਕਰਦਾ। ਸੋ ਤੁਸੀਂ ਡਿਸਾਈਡ ਕਰਨਾ ਹੈ ਕਿ ਤੁਸੀਂ ਕੀ ਬਣਨਾ ਚਾਹੁੰਦੇ ਹੋ। ਭਰਮ ਦੇ ਵਿੱਚ ਰਹਿ ਕੇ ਮਰ ਜਾਣਾ ਚਾਹੁੰਦੇ ਹੋ ਜਾਂ ਕੁਝ ਪ੍ਰਾਪਤੀ ਕਰਨੀ ਆ ਕੇ ਸੰਸਾਰ ਤੇ। ਇੱਕ ਅਵਾਰਾ ਜਿਹੇ ਸਕੂਲ ਦੇ ਬੱਚੇ ਬਣ ਕੇ ਰਹਿਣਾ ਹੈ ਕਿ ਇੱਕ ਆਰਮੀ ਸਕੂਲ ਦੇ ਸਟੂਡੈਂਟ ਬਣਨਾ ਹੈ? ਅਵਾਰਾ ਜੇ ਘੁੰਮਣਾ ਇਹਨਾਂ ਜਾਨਵਰਾਂ ਵਾਂਗੂ, ਮੈਂ ਮਰਿਆਦਾ 'ਚ ਨਹੀਂ ਮੰਨਦਾ, ਮੈਂ ਰਹਿਤ 'ਚ ਮੰਨਦਾ। ਤਾਂ ਹੀ ਜਿਹੜੇ ਸਾਡੇ ਮਿੱਤਰ ਕਥਾਵਾਚਕ ਨੇ ਜਾਂ ਸੰਪਰਦਾ ਵਾਲੇ, ਉਹ ਮੇਰੇ ਤੋਂ ਦੁਖੀ ਵੀ ਇਸ ਗੱਲ ਤੋਂ ਰਹਿੰਦੇ ਆ ਵੀ ਯਾਰ ਸਾਡੀ ਇਹ ਮਰਿਆਦਾ ਕਿਸੇ ਦੀ ਵੀ ਨਹੀਂ ਮੰਨਦਾ। ਮਰਿਆਦਾ ਬੇੜੀਆਂ ਨੇ, ਸ਼ਰ੍ਹਾ ਦੀਆਂ ਬੇੜੀਆਂ। ਜੇ ਇਸਲਾਮ ਸ਼ਰ੍ਹਾ ਸਾਡੀ ਮਰਿਆਦਾ ਹੈ, ਰਹਿਤ ਹੈ। ਰਹਿਣੀ ਰਹੇ ਸੋਈ ਸਿੱਖ ਮੇਰਾ, ਹਨਾ, ਜੋ ਜਾਣੇ ਆਤਮ ਕੀ ਰਹਿਤ। ਰਹਿਤ ਪਿਆਰੀ ਮੁਝਕੋ ਸਿੱਖ ਪਿਆਰਾ ਨਾਹਿ। ਇਹ ਰਹਿਤ ਦੀ ਗੱਲ ਹੈ। ਰਹਿਤ ਹੋਰ ਚੀਜ਼ ਹੈ, ਮੈਂ ਆਪਾਂ ਇੱਥੇ ਇੱਕ ਅਲੱਗ ਵੀਡੀਓ ਪਾਵਾਂਗੇ, ਮਰਿਆਦਾ ਕੀ ਤੇ ਰਹਿਤ ਕੀ ਹੈ। ਰਹਿਤ ਨੂੰ ਆਜ਼ਾਦੀ ਬਖਸ਼ਦੀ ਹੈ, ਮਰਿਆਦਾ ਤੁਹਾਡੇ ਪੈਰਾਂ 'ਚ ਬੇੜੀਆਂ ਪਾਉਂਦੀ ਹੈ। ਸੋ ਜਿਹਨੇ ਉੱਚਾ ਚੜ੍ਹਨਾ ਹੁੰਦਾ ਨਾ, ਉਹਨੂੰ ਉਹ ਭਾਰ ਘੱਟ ਚੱਕਣਾ ਚਾਹੀਦਾ ਉਹਨੂੰ। ਸੋ ਤੁਸੀਂ ਕੀ ਬਣਨਾ ਚਾਹੁੰਦੇ ਹੋ? What do you want to be? ਪੁੱਛੋ ਆਪਣੇ ਆਪ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।